ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹਨੀ ਹੈ ਕਿ ਕੱਲ ਇੱਕ ਪੀ.ਟੀ.ਸੀ. ਚੈਨਲ ਦੇ ਉੱਤੇ ਬਾਰ-ਬਾਰ ਬਾਰ-ਬਾਰ ਇੱਕ ਪ੍ਰਚਾਰ ਕੀਤਾ ਗਿਆ ਜਿਹੜਾ ਕਿ ਬੜਾ ਹੀ ਗੁਬਰਾਹਕਾਣ ਪ੍ਰਚਾਰ ਸੀ ਅੱਜ ਤੋਂ 10 ਸਾਲ ਪਹਿਲਾਂ ਸਰਦਾਰ ਸੁਪਾਲ ਸਿੰਘ ਕਹ ਰਹੇ ਨੇ ਜੇ ਸਕੂਲ ਦੀ ਜ਼ਮੀਨ ਦਾ ਬਹੁਤ ਵੱਡਾ ਰੌਲਾ ਪਾਇਆ ਸੀ ਕਿ 100 ਕਰੋੜ ਦੀ ਜ਼ਮੀਨ ਦੇ ਉੱਤੇ ਬੀਬੀ ਜੀ ਕੀ ਕਰਨੇ ਕਬਜ਼ਾ ਕੀਤਾ ਹੋਇਆ ਹੈ ਲਗਾਤਾਰ ਉਹ ਕੋਰਟ ਦੇ ਵਿੱਚ ਕੇਸ ਚੱਲਦਾ ਰਿਹਾ ਕੋਰ ਨੂੰ ਆਖਰ ਇਹਨਾਂ ਨੇ ਇਹ ਗੱਲ ਕਹੀ ਸੀ ਪਿਛਲੇ ਸਾਲ ਕਿ ਇਹਨੂੰ ਵਿਜੀਲੈਂਸ ਦੀ ਜਾਂਚ ਕਰਾਈ ਜਾਵੇ ਵਿਜੀਲੈਂਸ ਦੀ ਵੀ ਜਾਂਚ ਹੋਈ ਕੋਈ ਇੱਕ ਵੀ ਸ਼ਬਦ ਵਿਜੀਲੈਂਸ ਦੇ ਵੱਲੋਂ ਵੀ ਮੇਰੇ ਖਿਲਾਫ ਨਹੀਂ ਲਿਖਿਆ ਗਿਆ ਸਰਕਾਰ ਹੁਣ ਤੇ ਮੇਰੀ ਨਹੀਂ ਹੁਣ ਤੇ ਮੁੱਖ ਮੰਤਰੀ ਵੀ ਹੋ ਰਿਹਾ ਹੈ ਸਰਕਾਰ ਵੀ ਹੋ ਰਹੀ ਹੈ ਲੇਕਿਨ ਇਹਨਾਂ ਨੇ ਇੰਨਾ ਗੁੰਮਰਾਹਕੁਨ ਪ੍ਰਚਾਰ ਕੀਤਾ ਕਿ ਜਿਹੜਾ ਫੈਸਲਾ ਕੱਲ ਆਇਆ ਉਹਦੇ 'ਚ ਇਹ ਹੈ ਕਿ ਇਹਨੇ ਲਿਖ ਕੇ ਦਿੱਤਾ ਸੀ ਕਿ ਜੇ ਜ਼ਮੀਨ ਬਿਜਲਸ ਵੱਲੋਂ ਜੇ ਜ਼ਮੀਨ ਠੇਕੇ ਤੇ ਹੁੰਦੀ ਇਸ ਜ਼ਮੀਨ ਦਾ 5 ਕਰੋੜ ਰੁਪਇਆ ਕੇਕਾ ਬਣਨਾ ਸੀ ਜੇ ਲੀਜ਼ ਤੇ ਹੁੰਦੀ ਜਾਂ ਪਟੇ ਤੇ ਹੁੰਦੀ ਮੈਂ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਇਹ ਸਕੂਲ ਸੰਤਪਾਪਾ ਪ੍ਰੇਮ ਸਿੰਘ ਜੀ ਖਾਲਸਾ ਹਾਈ ਸਕੂਲ ਜਿਹੜਾ ਹੈ ਇਹ ਖੋਰੀ ਦੁਨਨਾ ਸਿੰਘ ਪਾਕਿਸਤਾਨ 'ਚ ਬਣਿਆ ਸੀ ਜਦੋਂ ਅਸੀਂ ਇੱਧਰ ਮਾਈਗ੍ਰੇਟ ਕੀਤਾ ਉਸ ਵੇਲੇ 1947 ਵਿੱਚ ਆ ਕੇ ਸੰਤ ਪ੍ਰੇਮ ਸਿੰਘ ਖਾਲਸਾ ਹਾਈ ਸਕੂਲ ਇਹ ਤੇ ਬਣਾਇਆ ਗਿਆ ਉਦੋਂ ਲਿਆ ਕੇ 1959 ਦੇ ਵਿੱਚ ਇਸ ਸਕੂਲ ਦੇ ਨਾਂ ਦੇ ਉੱਤੇ ਜਿੰਨੀ ਜ਼ਮੀਨ ਸੀ ਮਰੱਬੇਬੰਦੀ ਵਿੱਚ ਛੱਡੀ ਗਈ ਲੋਕਾਂ ਦੇ ਕਹਿਣ ਦੇ ਉੱਤੇ ਜਦੋਂ ਸਾਰੇ ਲੋਕਾਂ ਨੂੰ ਅਲੋਕੇਟ ਕੀਤੀ ਗਈ ਜ਼ਮੀਨ ਉਦੋਂ ਮਰੱਬੇਬੰਦੀ ਛੱਡੀ ਗਈ ਉਸ ਵੇਲੇ ਗਲਤੀ ਦੇ ਨਾਲ ਕਹਿ ਲੋ ਜੇ ਨਗਰ ਪੰਚਾਇਤ ਮਾਲਕੀ ਦੇ ਖਾਨੇ ਵਿੱਚ ਬੋਲਦਾ ਰਿਹਾ ਜੇ ਸਾਡੇ ਮਨ ਵਿੱਚ ਕੋਈ ਬੇਈਮਾਨੀ ਹੁੰਦੀ ਤੇ 1959 ਤੋਂ ਲੈ ਕੇ ਅੱਜ ਤੱਕ ਹਿਸਾਬ ਲਾ ਲੋ ਕਿੰਨੇ ਸਾਲ ਦੀ ਗੱਲ ਹੈ ਇਹ ਉਹ ਏਨੇ ਸਾਲਾਂ ਦੇ ਵਿੱਚ ਕਿ ਅਸੀਂ ਆਪਣੇ ਨਾਂ ਤੇ ਕਰਾ ਨਹੀਂ ਸਕਦੇ ਕਿ ਸਕੂਲ ਦੇ ਨੂੰ ਅਸੀਂ ਮਾਲਕ ਨਹੀਂ ਸੀ ਬਣਾ ਸਕਦੇ ਕੋਟ ਵੀ ਚੜੀ ਹੈ 40 ਸਾਲਾਂ ਬਾਅਦ ਤੇ ਵੈਸੇ ਹੀ ਮਾਲਕ ਬਣਾ ਦਿੰਦੀ ਹੈ ਪਰ ਅਸੀਂ ਨਹੀਂ ਇਸ ਗੱਲ ਦੀ ਪ੍ਰਵਾਹ ਕੀਤੀ ਕਿ ਜ਼ਮੀਨ ਜਿਸ ਤਰ੍ਹਾਂ ਮਰਜੀ ਮਾਲਕੀ ਉਧਰ ਰਹਿੰਦੋ ਜਿਸ ਢੰਗ ਦੇ ਨਾਲ ਇਹ ਸਕੂਲ ਚੱਲ ਰਿਹਾ ਉਹ ਚੱਲੀ ਜਾਏਗਾ ਉਹਨਾਂ ਗਰਾਊਂਡਾਂ ਵਿੱਚੋਂ ਕੁਝ ਜ਼ਮੀਨ ਜਦੋਂ 1969 ਦੇ ਵਿੱਚ ਖਾਲਸਾ ਸੰਤਪ੍ਰੇਮ ਸੇ ਖਾਲਸਾ ਕਾਲਜ ਬਣਿਆ ਵੇ ਗੋਲਜ ਕੋਈ ਜ਼ਮੀਨ ਉਹਨਾਂ ਦੀ ਗਰਾਊਂਡਾਂ ਵਾਸਤੇ ਛੱਡੀ ਗਈ। ਸੋ ਸਕੂਲ ਅਤੇ ਕਾਲਜ ਦੀਆਂ ਗਰਾਊਂਡਾਂ ਹਨ ਪਰ ਇਹ ਸਾਰੇ ਦੇ ਸਾਰੇ ਕੇਵਲ ਗੁੰਮਰਾਹਕਣ ਪ੍ਰਚਾਰ ਕਰਕੇ ਸਾਨੂੰ ਬਦਨਾਮ ਕੀਤਾ ਜਾ ਰਿਹਾ। ਇੱਕ ਮਰਲਾ ਜ਼ਮੀਨ ਅੱਜ ਤੱਕ ਮੇਰੇ ਕਬਜ਼ੇ 'ਚ ਨਹੀਂ ਕਿਸੇ ਪੰਚਾਇਤ ਦਾ। ਨਾ ਮੈਂ ਕਦੀ ਕੀਤਾ ਨਾ ਮੈਂ ਕਦੀ ਕਰਨਾ। ਨਾ ਮੈਨੂੰ ਲੋੜ ਹੀ ਐ। ਇਹਦਾ ਕੇਸ ਜਿਹੜਾ ਸੀ ਅਮਿਤਪ ਸਿੰਘ ਖਹਿਰਾ ਸਦਸ ਕਪਾਲ ਸੇ ਖਹਿਰੇ ਦਾ ਵਕੀਲ ਲੜ ਰਿਹਾ ਸੀਗਾ। ਮੈਨੂੰ ਅੱਜ ਬੜਾ ਇਸ ਗੱਲ ਦਾ ਦੁੱਖ ਲੱਗਾ। ਕੀ ਸਰਕਾਰ ਨੇ ਜਿਹੜੀ ਪੋਲ ਨੀਤੀ ਉਹਨਾਂ ਨੇ ਕਹਿਣਾ ਨਹੀਂ ਸੀ ਬੰਦਾ ਜੋ ਸਾਬਤ ਹੀ ਨਹੀਂ ਸੀ ਹੋਇਆ ਕਿ ਕਿਸੇ ਨੇ ਲੀਜ਼ ਤੇ ਜ਼ਮੀਨ ਦਿੱਤੀ ਹੋਵੇ ਜਾਂ ਪਟੇ ਦੇ ਦਿੱਤੀ ਹੋਵੇ ਜਾਂ ਕੋਈ ਕਿਸੇ ਕਿਸਮ ਦਾ ਉਹਨਾਂ ਨੇ ਸਾਡੇ ਖਿਲਾਫ ਕੋਈ ਕਾਰਵਾਈ ਕੀਤੀ ਹੋਵੇ ਆਰਡਰ ਜਿਹੜਾ ਹੈ ਉਹ ਮੇਰੇ ਖਿਲਾਫ ਨਹੀਂ ਹੈ ਮੇਰੇ ਨਾਲ ਕੋਈ ਮਤਲਬ ਨਹੀਂ ਇਹਦਾ ਇਹ ਆਰਡਰ ਹੈ ਕਿ ਜੇ ਉਹਨਾਂ ਅਫਸਰਾਂ ਦੇ ਖਿਲਾਫ ਜਾਂ ਜੇ ਕਿਸੇ ਅਫਸਰ ਨੇ ਸੱਚਮੁੱਚ ਹੀ ਲੀਜ਼ ਲਿਖਣ ਤੋਂ ਕੁਤਾਹੀ ਕੀਤੀ ਹੋਵੇ ਜਾਂ ਕਿਸੇ ਡਰ ਵਿੱਚ ਜਾ ਕਿਸੇ ਪ੍ਰੈਸ਼ਰ ਥੱਲੇ ਤਾਂ ਉਹਨਾਂ ਨੂੰ ਸਾਰੀ ਇਨਕੁਆਰੀ ਕਰਕੇ ਰਿਪੋਰਟ ਦਿੱਤੀ ਜਾਵੇ ਗੱਲ ਇਹ ਹੈ ਉਹਨੇ ਇਹ ਨਗਰਪੰਚਾਇਤ ਵਿੱਚ ਅਤੇ ਅਫਸਰਾਂ ਦੇ ਵਿਚਕਾਰ ਗੱਲ ਹੈ ਮੇਰੇ ਨਾਲ ਇਹਦਾ ਕੋਈ ਸਬੰਧ ਨਹੀਂ ਨਾ ਕਰੀ ਸਬੰਧ ਹੋਈ ਸਕਦਾ ਕਿਉਂਕਿ ਕਦੀ ਗਲਤੀ ਕੀਤੀ ਨਹੀਂ ਹੋਜੀ ਸੋ 193 ਦੀ ਮਰਬੇਬੰਦੀ ਛੱਡੀ ਜ਼ਮੀਨ ਅੱਜ ਇਹਨਾਂ ਨੇ ਕੇਵਲ ਤੇ ਕੇਵਲ ਇੱਕ ਸਿਆਸੀ ਕੈਰੀਅਰ ਖਰਾਬ ਕਰਨ ਵਾਸਤੇ ਇਹ ਪ੍ਰਚਾਰ ਕਰ ਰਹੇ ਮੈਂ ਕਹਿੰਦੀ ਬਾਅਦ ਆ ਜਾਣ ਉਹ ਲੋਕ ਜਿਹੜੇ ਝੂਠ ਮੋੜ ਕੇ ਪ੍ਰਚਾਰ ਕਰਦੇ ਔਰ ਕਈ ਫੋਨ ਮਿੰਟ ਸਵੇਰ ਦੇ ਆ ਚੁੱਕੇ ਆ ਕੱਲ ਦੇ ਇਹ ਬੀਬੀ ਜੀ ਕੱਲ ਕੀ ਹੋਈ ਹੈ ਜਦੋਂ ਅਸੀਂ ਦੱਸਦੇ ਆ ਤੇ ਉਹ ਕਹਿੰਦੇ ਕਿ ਇੰਨਾ ਝੂਠ ਸਿਰ ਇਸ ਕਰਕੇ ਚੋਮਣੀ ਕਾਲੀ ਦਲ ਦੇ ਜਿਹੜੇ ਆਪਣੇ ਆਪ ਨੂੰ ਆਗੂ ਕਹੁੰਦੇ ਹੈ ਉਹ ਲੋਕ ਤਾਂ ਪ੍ਰਚਾਰ ਕਰ ਰਹੇ ਆ ਕਿ ਉਹਨਾਂ ਨੂੰ ਤਕਲੀਫ ਹੋਈ ਹੈ ਇਸ ਈਕਾਤ ਸਰ ਸਾਹਿਬ ਤੇ ਅਸੀਂ ਮਾਫੀ ਮੰਗਣ ਕਿਉਂ ਗਏ ਉਹਨਾਂ ਨੂੰ ਤਕਲੀਫ ਹੈ ਕਿ ਸੱਚ ਝਾਰ ਕਿਉਂ ਨਹੀਂ ਜਾਂਦੀ ਹੈ ਸੋ ਇਸ ਕਰਕੇ ਜਦੋਂ ਦੂਜੇ ਕੱਲ ਵੀ ਇਹਨਾਂ ਨੇ ਸਾਡਾ ਕੈਂਡੀਡੇਟ ਜਿਹੜਾ ਸੀਗਾ ਚੋਮਣੀ ਕਾਲੀ ਦਲ ਦਾ ਲੜੀ ਬੀਬੀ ਸਰਜੀਤ कौर ਉਨੂੰ ਲਿਆ ਕੇ ਆਪਣੇ ਕੋਲ ਜੁਆਇਨ ਕਰਾਇਆ ਪਰ ਉਹ ਇੰਨੀ ਪਰੇਸ਼ਾਨ ਹੋਈ ਕਿ ਵਾਪਸ ਹੋਨੇ ਕਿਹਾ ਨਹੀਂ ਮੈਂ ਸ਼ਗਮਣੀ ਕਲਦਲ ਦੇ ਤੱਕੜੀ ਚੋਣ ਨਹੀਂ ਚਾਹਦੀ ਚੋਣ ਲੜਨੀ ਸੋ ਗੱਲਾਂ ਗਮਰਾਹ ਕਰਨ ਚਿੰਤਾ ਨਾ ਕਰਿਆ ਕਰੋ ਬਹੁਤ ਕਿਸੇ ਕਿਸਮ ਦੀ ਪਰੇਸ਼ਾਨੀ ਕਰਨ ਦੀ ਲੋੜ ਨਹੀਂ ਮੇਰੇ ਨਾਲ ਦਾ ਕੋਈ ਸਬੰਧ ਨਹੀਂ ਨਾ ਮੇਰੇ ਤੋਂ ਪਰਚਾ ਦਰਜ ਕਰ ਸਕਦੇ ਆ ਨਾ ਮੇਰੇ ਤੋਂ ਐਕਸ਼ਨ ਲੈ ਸਕਦੇ ਆ ਗਲਤੀ ਜੇ ਸੱਚਮੁੱਚ ਹੀ ਕਿਸੇ ਨੇ ਕੀਤੀ ਹੋएगी ਇਹ ਕਿਸੇ ਅਫਸਰ ਦੀ ਗਲਤੀ ਹੋ ਸਕਦੀ ਹੈ ਮੇਰੀ ਕੋਈ ਗਲਤੀ ਨਹੀਂ ਅੱਬਲ ਤੇ ਲੀਸ ਤੇ ਹੀ ਨਹੀਂ ਜ਼ਮੀਨ ਨਾ ਠੇਕੇ ਤੇ ਆ ਨਾ ਪਟੇ ਤੇ ਆ ਉਹ ਜਿਹੜੀ ਜ਼ਮੀਨ ਜਿਹੜੀ ਕੀਤੀ ਹੋਈ ਹੈ ਇੱਕ ਕਿਸਮ ਦੇ ਅਲਾਟਮੈਂਟ ਹੀ ਸੀ ਉਹਨਾਂ ਨੇ ਕੀਤੀ ਸੀ ਮਰਬੇ ਬੰਦੀ ਵਿੱਚ ਛੱਡੀ ਸੀ ਸਕੂਲ ਦੇ ਨਾਂ ਦੇ ਉੱਤੇ ਸੋ ਸਾਰਾ ਕੁਝ ਸਹੀ ਹੈ ਜਿਸੇ ਨਹੀਂ ਘਬਰਾਉਣਾ ਕਿਉਂਕਿ ਬਹੁਤ سارے ਫੋਨ ਆ ਰਹੇ ਐ ਚਿੰਤਾ ਕਰਦੇ ਐ ਮੈਂ ਆਪਣੇ ਹਮਦਰਦੀ ਇਹ ਲੋਕਾਂ ਦਾ ਆਪਣੇ ਵੈਲਵਿਸ਼ਰਸ ਦਾ ਆਪਣੇ ਸਤਿਕਾਰ ਕਰਨ ਵਾਲਿਆਂ ਦਾ ਧੰਨਵਾਦ ਵੀ ਕਰਦੀ ਐ ਕਿ ਤੁਸੀਂ ਇੰਨੀ ਚਿੰਤਾ ਕਰਦੇ ਹੋ ਪਰ ਕੋਈ ਲੋ ਨੀ ਚਿੰਤਾ ਕਰਨ ਦੀ ਇਹ ਆਪੇ ਕੋਰਡ ਸਕੂਲ ਜਾਣੇ ਜਾਂ ਮੈਨੇਜਮੈਂਟ ਜਾਣੇ ਜਾਂ ਫਿਰ ਉਹ ਅਫਸਰ ਜਾਨਨ ਜਿਹਨਾਂ ਲੋਕਾਂ ਦੇ ਗਲਤ ਰਿਪੋਰਟ ਦਿੱਤੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ